ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 6 ਫਰਵਰੀ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ। 6 ਫਰਵਰੀ ਤਕਰੀਬਨ ਪੰਜਾਬ ਦੇ ਵਿੱਚੋਂ ਪਿਛਲੇ ਲੰਬੇ ਸਮੇਂ ਤੋਂ ਧੁੰਦ ਤੇ ਮੀਂਹ ਦਾ ਦੌਰ ਚੱਲ ਰਿਹਾ ਸੀਗਾ, ਜਾਣੀ ਕਿ ਧੁੰਦ ਦਾ ਲੰਬੇ ਸਮੇਂ ਤੋਂ ਤੇ 3-4 ਦਿਨ ਲਗਾਤਾਰ ਮੀਂਹ ਦਾ ਦੌਰ ਚੱਲਿਆ। ਤਕਰੀਬਨ ਇਹ ਸਾਰਾ ਦੌਰ ਖਤਮ ਹੋ ਚੁੱਕਾ ਹੈ ਪੰਜਾਬ ਦੇ ਵਿੱਚੋਂ। ਹੁਣ ਦਿਨ ਦਾ ਮੌਸਮ ਸਾਫ਼ ਹੋਇਆ ਕਰੇਗਾ, ਸਵੇਰ ਵੇਲੇ ਤੋਂ ਹੀ ਸੋਹਣੀ ਧੁੱਪ ਨਿਕਲਿਆ ਕਰੇਗੀ ਪੰਜਾਬ ਦੇ ਵਿੱਚ। ਹਾਂ, ਅੱਜ ਕੁਝ ਕੁ ਇਲਾਕਿਆਂ ਦੇ ਵਿੱਚ ਸਵੇਰ ਵੇਲੇ ਧੁੰਦ ਹੋ ਸਕਦੀ ਹੈ, ਪਰ ਉਹ ਵੀ ਕੋਈ ਖਾਸ ਸਮਾਂ ਨਹੀਂ ਰਹੇਗੀ। ਤਕਰੀਬਨ ਸਵੇਰ ਵੇਲੇ ਤੋਂ ਹੀ 8-9 ਵਜੇ ਦੇ ਆਸ-ਪਾਸ ਉਹਨਾਂ ਖੇਤਰਾਂ ਦੇ ਵਿੱਚ ਵੀ ਧੁੱਪ ਨਿਕਲ ਆਵੇਗੀ ਅਤੇ ਬਾਕੀ ਰਹਿੰਦੇ ਪੰਜਾਬ ਦੇ ਵਿੱਚ ਸਾਰੇ 'ਚ ਹੀ ਧੁੱਪ ਨਿਕਲਣ ਦੀ ਸਵੇਰ ਵੇਲੇ ਤੋਂ ਹੀ ਉਮੀਦ ਹੈ ਅਤੇ ਆਸਮਾਨ ਪੰਜਾਬ ਦਾ ਐਨ ਸਾਫ਼ ਨੀਲਾ ਹੋਵੇਗਾ। ਪਰ ਆਉਣ ਵਾਲੇ ਦਿਨਾਂ ਵਿੱਚ ਦਿਨ ਦਾ ਟੈਂਪਰੇਚਰ ਵਧਿਆ ਕਰੇਗਾ ਅਤੇ ਰਾਤ ਦਾ ਟੈਂਪਰੇਚਰ ਘੱਟ ਜਿਆ ਕਰੇਗਾ। ਕੁਝ ਕੁ ਇਲਾਕਿਆਂ ਦੇ ਵਿੱਚ ਫਿਰ ਤੋਂ 0 ਡਿਗਰੀ ਤੱਕ ਪੁੱਜਣ ਦੀ ਸੰਭਾਵਨਾ ਹੈ, ਕਿਉਂਕਿ ਆਉਣ ਵਾਲੇ ਦਿਨ ਜਾਂ ਅੱਜ ਵੀ ਕੋਹਰਾ ਪੈਣ ਦੀਆਂ ਸੰਭਾਵਨਾ ਵੱਧ ਰਹੀਆਂ ਨੇ। ਅੱਜ ਹਲਕੇ ਤੋਂ ਦਰਮਿਆਨਾ ਕੋਹਰਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ 'ਤੇ ਪੰਜਾਬ ਦੇ ਵਿੱਚ ਕੋਹਰਾ ਪੈਣ ਦੀ ਸੰਭਾਵਨਾ ਬਣ ਰਹੀ ਹੈ। ਅਤੇ ਹੋਰ ਗੱਲ ਕਰੀਏ, ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਮੌਸਮ ਇਸੇ ਤਰ੍ਹਾਂ ਦਾ ਹੀ ਰਹਿਣ ਦੀ ਸੰਭਾਵਨਾ ਹੈ। ਹਰਿਆਣਾ, ਰਾਜਸਥਾਨ, ਇਹਨਾਂ ਵਿੱਚ ਵੀ ਕਿਤੇ ਕੋਈ ਖਾਸ ਮੌਸਮ ਵਿੱਚ ਬਦਲਾਵ ਹੁੰਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਉਸ ਤੋਂ ਇਲਾਵਾ ਮੀਂਹ ਦੀ ਅਜੇ ਕੋਈ ਖਾਸ ਸੰਭਾਵਨਾ ਨਹੀਂ ਹੈ। ਤਕਰੀਬਨ ਜਿਹੜਾ ਇੱਕ ਸਿਸਟਮ ਆਵੇਗਾ ਉਹ 14 ਜਾਂ 15 ਤਰੀਕ ਦੇ ਆਸ-ਪਾਸ ਆਉਣ ਦੀ ਸੰਭਾਵਨਾ ਹੈ। ਉਹਨਾਂ ਦਿਨ ਪੰਜਾਬ ਦਾ ਮੌਸਮ ਸਾਫ਼ ਰਹੇਗਾ ਅਤੇ ਕੋਹਰਾ ਪੈਣ ਲਈ ਮੌਸਮ ਪੂਰਾ ਅਨੁਕੂਲ ਹੈ।